ਹਾਂਜੀ, ਜਿਹੜਾ ਸਬਜ਼ੀਆਂ ਦੇ ਰੇਟ ਅਸਮਾਨ ਤੇ ਚਲੇ ਗਏ ਆ ਔਰ ਸਬਜ਼ੀਆਂ ਦੇ ਉੱਤੇ ਵਾਇਰਸ ਨੇ ਅਟੈਕ ਕਰ ਦਿੱਤਾ ਆ, ਉਹਨੂੰ ਕੰਟਰੋਲ ਕਰਨ ਦੇ ਲਈ ਔਰ ਫਲ ਭਰਨ ਦੇ ਲਈ ਜੋ ਕਮਾਲ ਦੇ ਰਿਜ਼ਲਟ ਦਿੱਤੇ ਆ, ਉਹ ਦਿੱਤੇ ਆ ਇਹਨਾਂ ਤਿੰਨ ਚੀਜ਼ਾਂ ਨੇ। ਇਹਨਾਂ ਤਿੰਨ ਚੀਜ਼ਾਂ ਨੇ ਕਮਾਲ ਦੇ ਰਿਜ਼ਲਟ ਦਿੱਤੇ ਆ। ਖੇਤ ਵਿੱਚ ਆਪਾਂ ਨੇ ਵੱਡੇ ਪੱਧਰ ਉੱਤੇ ਇਹਦੀ ਅਜਮਾਇਸ਼ ਕੀਤੀ ਆ ਔਰ ਬੂਟਿਆਂ ਨੂੰ, ਬੇਲਾਂ ਨੂੰ ਹਰੀਆਂ ਭਰੀਆਂ ਕਰਨ ਵਿੱਚ ਅਤੇ ਫਲ ਵਧਾਉਣ ਵਿੱਚ ਇਹਨਾਂ ਚੀਜ਼ਾਂ ਦੇ ਰਿਜ਼ਲਟ ਆ ਜਿਹੜੇ ਉਹ ਸਭ ਤੋਂ ਕਮਾਲ ਦੇ ਰਹੇ ਆ। ਇਹ ਹਨ ਦੇਸੀ ਸਰ੍ਹੋਂ ਦੀ ਖਲ, ਦੂਸਰੀ ਹੈਗੀ ਆ ਫਟਕੜੀ ਅਤੇ ਤੀਸਰੀ ਹੈਗੀ ਆ ਮੁਸ਼ਕ ਕਪੂਰ ਦੀ ਟਿੱਕੀ। ਇਹ ਜਿਹੜਾ ਵਾਇਰਸ ਸਬਜ਼ੀਆਂ ਦੇ ਉੱਤੇ, ਬੇਲਾਂ ਬੂਟਿਆਂ ਦੇ ਉੱਤੇ ਅਟੈਕ ਕਰ ਰਿਹਾ ਆ, ਇਹਦੇ ਵਾਸਤੇ ਮੈਂ ਤੁਹਾਨੂੰ ਬਹੁਤ ਆਸਾਨ ਜਿਹਾ ਇੱਕ ਫਾਰਮੂਲਾ ਦੱਸਣ ਲੱਗਾ ਆ, ਜਿਹੜਾ ਮੈਂ ਆਪ ਕਰਕੇ ਵੀ ਦੇਖਿਆ ਆ ਉੱਧਰ ਖੇਤ ਦੇ ਵਿੱਚ, ਅਤੇ ਇੱਥੇ ਮੈਂ ਤੁਹਾਨੂੰ ਇਹ ਅੱਠਾਂ ਦਸਾਂ ਬੂਟਿਆਂ ਵਾਸਤੇ ਬਣਾ ਕੇ ਲੱਗਾ ਦਿਖਾਲਣ, ਜਿਹਦੇ ਵਾਸਤੇ ਇਹ ਆਪਾਂ ਚਾਰ ਲੀਟਰ ਪਾਣੀ ਲਿਆ ਆ। ਚਾਰ ਲੀਟਰ ਪਾਣੀ ਦੇ ਵਿੱਚ ਇਹ ਸਰ੍ਹੋਂ ਦੀ ਖਲ ਆ ਅੱਧਾ ਕਿੱਲੋ, ਅਤੇ ਇੱਕ ਆਪਾਂ ਨੇ ਟਿੱਕੀ ਲੈਣੀ ਆ ਕਪੂਰ ਦੀ, ਮੁਸ਼ਕ ਕਪੂਰ ਦੀ ਟਿੱਕੀ, ਜਿਹਨੂੰ ਟਿੱਕੀ ਇੱਕ ਚਾਹੀਦੀ ਇਹ, ਅਤੇ ਇੱਕ ਆਪਾਂ ਨੇ ਲੈਣਾ ਹੈਗਾ ਆ ਫਟਕੜੀ ਦਾ ਟੁਕੜਾ ਇੱਕ। ਇਹ ਤਿੰਨੇ ਜਿਹੜੀਆਂ ਚੀਜ਼ਾਂ ਆ, ਇਹਨਾਂ ਨੂੰ ਆਪਾਂ ਨੇ ਇਹ ਚਾਰ ਲੀਟਰ ਪਾਣੀ ਦੇ ਵਿੱਚ ਪਾ ਦੇਣਾ ਆ ਅੱਧੇ ਘੰਟੇ ਵਾਸਤੇ। ਅੱਧੇ ਘੰਟੇ ਵਾਸਤੇ ਇਹਨਾਂ ਨੂੰ ਚੌਹਾਂ ਚੀਜ਼ਾਂ ਨੂੰ ਪਾਣੀ 'ਚ ਪਾ ਦੇਣਾ। ਇਹ ਆਪਾਂ ਨੇ ਫਟਕੜੀ ਵੀ ਪਾ ਦਿੱਤੀ ਹੈ ਅਤੇ ਸਰ੍ਹੋਂ ਦੀ ਖਲ ਵੀ ਪਾ ਦਿੱਤੀ ਆ, ਅਤੇ ਇਹ ਆਪਣੇ ਕੋਲ ਟਿੱਕੀ ਆ ਮੁਸ਼ਕ ਕਪੂਰ ਦੀ, ਆਹ ਲਓ, ਇਹ ਵੀ ਸਿੱਟਤੀ ਆ। ਆਪਣੇ ਕੋਈ ਵੀ ਸਬਜ਼ੀ ਆ, ਚਾਹੇ ਉਹ ਬੇਲਾਂ ਆ, ਕੱਦੂ ਦੀਆਂ, ਵੱਡਾਂ ਦੀਆਂ, ਤੋਰੀਆਂ ਦੀਆਂ, ਚਾਹੇ ਆਪਣੇ ਵੱਡੇ ਬੂਟੇ ਆ ਬੈਂਗਣਾਂ ਦੇ, ਮਿਰਚਾਂ ਦੇ, ਭਿੰਡੀਆਂ ਦੇ, ਜਿਹੜੇ ਵੀ ਜਿਨ੍ਹਾਂ ਦੇ ਉੱਤੇ ਵੀ ਆਪਾਂ ਤੁਹਾਨੂੰ ਵਾਇਰਸ ਜਿਹਦੇ ਉੱਤੇ ਵੀ ਅਟੈਕ ਹੋਇਆ ਆ, ਜਿਹੜੀ ਸਬਜ਼ੀ ਇਸ ਸਾਲ ਲੱਗ ਨਹੀਂ ਰਹੀ, ਔਰ ਇਹ ਜਿਹੜਾ ਆਪਾਂ ਨੇ ਘੋਲ ਤੁਹਾਡੇ ਨਾਲ ਸ਼ੇਅਰ ਕੀਤਾ ਆ, ਖਲ, ਮੁਸ਼ਕ ਕਪੂਰ ਅਤੇ ਫਟਕੜੀ, ਉਹ ਤਿਆਰ ਹੋ ਕੇ ਅੱਧੇ ਘੰਟੇ ਬਾਅਦ ਇਹ ਦੇਖੋ ਕੁਛ ਇਸ ਰੰਗ ਦਾ ਬਣ ਜਾਣਾ। ਇਹ ਦੇਖੋ, ਇਹ ਘੋਲ ਤਿਆਰ ਹੋਇਆ। ਅਤੇ ਆਪਾਂ ਨੇ ਜਿਹੜੀ ਵੀ ਬੇਲ ਨੂੰ ਜਾਂ ਬੂਟੇ 'ਤੇ ਇਹਦਾ ਪ੍ਰਯੋਗ ਕਰਨਾ ਆ, ਇਹ ਦੇਖੋ ਉਹ ਬੇਲ ਦੀ ਜੜ੍ਹ ਆ, ਆਹ ਖੁਰਪੇ ਦੇ ਨਾਲ, ਔਰ ਇੱਥੋਂ ਮੈਂ ਆਹ ਦੇਖੋ ਗੁੱਡ ਲਿਆ ਇਹਨੂੰ, ਬਿਲਕੁਲ ਚਾਰੇ ਪਾਸਿਆਂ ਤੋਂ ਗੁੱਡ ਲਿਆ ਆ।
ਅਤੇ ਮੈਂ ਤਾਂ ਇਹਦਾ ਦੂਸਰੀ ਵਾਰ ਪ੍ਰਯੋਗ ਕਰ ਰਿਹਾ, ਕਰਕੇ ਮੈਂ ਪਹਿਲਾਂ ਆਪਣੇ ਲਈ ਕਰਕੇ ਬਾਅਦ ਵਿੱਚ ਤੁਹਾਨੂੰ ਦੱਸਦਾ ਹਾਂ। ਅਤੇ ਆਪਾਂ ਨੇ ਪੂਰਾ ਇੱਕ ਲੀਟਰ ਇਹ ਲੈ ਲੈਣਾ। ਇਹ ਇੱਕ ਲੀਟਰ ਲੈ ਕੇ ਜਿੱਥੇ ਬੇਲ ਦੀ ਜੜ੍ਹ ਆ, ਆਹ ਲਓ, ਆਹ ਲਓ, ਇੱਕ ਲੀਟਰ ਆਪਾਂ ਪਾ ਦੇਣਾ ਇੱਕ ਬੂਟੇ ਨੂੰ, ਬੇਲ ਨੂੰ ਇਹਨੂੰ ਆਪਾਂ ਇੱਕ ਲੀਟਰ ਪਾ ਦਿੱਤਾ। ਹਾਂਜੀ, ਅਤੇ ਮੈਨੂੰ ਆਪਣੇ ਕਬੀਰ ਨੇ ਕਮੈਂਟ ਕੀਤਾ ਸੀ ਔਰ ਕਿਹਾ ਸੀ, ਮੈਂ ਕਿਹਾ ਸੀ ਕਿ ਆਪਾਂ ਡਾਇਆ ਜਾਂ ਯੂਰੀਆ ਦਾ ਪ੍ਰਯੋਗ ਕਰ ਸਕਦੇ ਹਾਂ ਸਬਜ਼ੀਆਂ ਦੇ ਉੱਤੇ, ਕਿ ਇਹ ਜ਼ਹਿਰ ਨਹੀਂ ਹੈਗੀਆਂ, ਇਹ ਜ਼ਹਿਰ ਵਾਲੀਆਂ ਦਵਾਈਆਂ ਨਹੀਂ ਹੈਗੀਆਂ। ਅਤੇ ਮੈਨੂੰ ਉਹਨੇ ਕਮੈਂਟ ਕੀਤਾ ਸੀਗਾ ਕਿ ਵੀਰ ਇੱਲ ਦਾ ਕੁੱਕੜ ਬਣਾਈ ਜਾ ਰਿਹਾ ਤੂੰ। ਠੀਕ ਆ, ਮੈਂ ਆਪਾਂ ਕਦੇ ਗੁੱਸਾ ਨਹੀਂ ਕਰੀਦਾ, ਕਿਉਂਕਿ ਮੇਰੀ ਕੁਆਲੀਫਿਕੇਸ਼ਨ, ਮੈਂ ਆਪਣੀ ਕੁਆਲੀਫਿਕੇਸ਼ਨ ਕਿਸੇ ਨੂੰ ਦੱਸ ਕੇ ਕਿਸੇ ਤੋਂ ਇਨਾਮ ਨਹੀਂ ਲੈਣਾ ਹੈਗਾ ਕਿ ਮੈਂ ਕੀ ਪੜ੍ਹਾਈ ਕੀਤੀ ਉਹ ਆ ਅਤੇ ਕੀ ਮੇਰੀ ਕੁਆਲੀਫਿਕੇਸ਼ਨ ਆ। ਅਤੇ ਰਹੀ ਗੱਲ ਖੇਤੀ ਦੀ, ਵੀਰ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਪੰਜ ਸੱਤ ਬੂਟੇ ਵੀ ਕਿਸੇ ਦੇ ਜਨਵਰੀ ਫਰਵਰੀ ਦੇ ਲਾਇਓ, ਫਲ ਨਾ ਲੱਗੇ ਅਤੇ ਉਹ ਬੌਂਦਲ ਜਾਂਦਾ ਆ ਭਾਈ। ਉਹਨੂੰ ਕੁਛ ਵੀ ਕਹਿ ਦੇ ਨਾ ਭਈ ਇਹ ਬੂਟੇ ਨੂੰ ਪਾ ਦੇ, ਉਹ ਪਾ ਦਿੰਦਾ ਆ। ਠੀਕ ਆ, ਮੈਂ ਤਾਂ ਖੇਤ ਡੇਢ ਖੇਤ ਲਾਇਆ ਆ ਸਬਜ਼ੀ ਦਾ। ਖੈਰ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਮੇਰੇ ਤਾਂ ਆਹ ਘਰ ਦੇ ਅੰਦਰ ਹੀ ਜਿੱਥੇ ਮੈਂ ਬੈਠਾ ਆ ਇੱਕ ਕਨਾਲ ਥਾਂ ਆ ਸਬਜ਼ੀ ਦਾ। ਜਿਹੜਾ ਆਪ ਕੁਛ ਉਗਾਉਂਦਾ ਨਹੀਂ ਹੈਗਾ, ਉਹ ਕਿਸੇ ਨੂੰ ਕੀ ਦੱਸ ਦੇਵੇਗਾ? ਠੀਕ ਆ, ਜਿਹੜਾ ਆਪ ਕੁਝ ਉਗਾਉਂਦਾ ਆ ਉਹੀ ਕਿਸੇ ਨੂੰ ਕੁਝ ਦੱਸ ਸਕਦਾ ਆ, ਜਾਂ ਜਿਹਦੇ ਪੱਲੇ ਕੁਛ ਹੈ ਵੀਰੇ। ਠੀਕ ਹੈ, ਇਸ ਕਰਕੇ ਯੂਰੀਆ ਜਾਂ ਡਾਇਆ ਜ਼ਹਿਰ ਨਹੀਂ ਹੈਗਾ। ਕਦੇ ਪੜ੍ਹਾਈ ਕਰਕੇ ਇਤਿਹਾਸ ਦੇਖਿਓ, ਉੱਨੀ ਸੌ ਸੱਤਰ ਦੇ ਦਹਾਕੇ ਦੇ ਵਿੱਚ ਹਰੀ ਕ੍ਰਾਂਤੀ ਆਈ ਸੀ, ਉਹ ਕਾਹਦੇ ਨਾਲ ਆਈ ਸੀ? ਠੀਕ ਆ, ਜੇ ਤੁਸੀਂ ਕਿਤਾਬਾਂ ਦੇ ਨਾਲ ਮੱਥਾ ਮਾਰਿਆ ਆ ਤਾਂ ਗੱਲ ਕਰਿਆ ਕਰੋ। ਵੈਸੇ ਮੈਂ ਗੁੱਸਾ ਨਹੀਂ ਕਰਦਾ ਕਿਸੇ ਦਾ ਵੀ ਕਮੈਂਟ ਦਾ। ਆਪਾਂ ਅੱਜ ਇਹ ਜਿਹੜਾ ਫਾਰਮੂਲਾ ਸ਼ੇਅਰ ਕਰ ਰਹੇ ਹਾਂ, ਇਹਦੇ ਰਿਜ਼ਲਟ ਦੇਖਿਓ ਸੌ ਪਰਸੈਂਟ, ਔਰ ਆਪਣੇ ਪਹਿਲਾਂ ਮੈਂ ਵਰਤ ਕੇ ਚੀਜ਼ ਫੇਰ ਦੱਸਦਾ ਆ। ਹੋਰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਦੱਸਣਾ। ਸਤਿ ਸ੍ਰੀ ਅਕਾਲ।